Ajnala ਦੇ ਨੇੜੇ ਪਿੰਡ ਪੂੰਗਾ ਦੇ ਵਿਖੇ ਇੱਕ ਸਕੂਲ ਦੇ ਵੱਲੋਂ ਜਿਹੜਾ ਹੈ ਸਕੂਲ ਵੈਨ ਦੇ ਵੱਲੋਂ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਗਈ ਸੀ, ਜਿਸ ਦੌਰਾਨ ਮੋਟਰਸਾਈਕਲ ਤੇ ਸਵਾਰ ਵਿਅਕਤੀ ਤੇ ਉਸ ਦੀ ਮਾਂ ਅਤੇ ਤਿੰਨ ਸਾਲਾ ਭਤੀਜੀ ਤੇ ਇੱਕ ਮਹਿਲਾ ਦੀ ਮੌਤ ਹੋ ਗਈ ਸੀ, ਜਿਸ ਤੇ ਅਫਸੋਸ ਵਜੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਮ੍ਰਿਤਕ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਉਹਨਾਂ ਦੇ ਕੋਟਲੀ ਅੰਬ ਦੇ ਵਿੱਚ ਪਹੁੰਚੇ ਅਤੇ ਜਿੱਥੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਮੰਤਰੀ ਧਾਲੀਵਾਲ ਨੇ ਕਿਹਾ ਕਿ ਬਹੁਤ ਦੁੱਖ ਵਾਲੀ ਗੱਲ ਹੈ ਕਿ ਸਾਡੇ ਹਲਕੇ ਕੋਟਲੀ ਅੰਬ ਦੇ ਇੱਕ ਪਰਿਵਾਰ ਦੇ ਹੀ ਚਾਰ ਜੀ ਇੱਕ ਰੋਡ ਐਕਸੀਡੈਂਟ ਦੇ ਦੌਰਾਨ ਉਹਨਾਂ ਦੀ ਮੌਤ ਹੋ ਗਈ। ਉਸ ਸਮੇਂ ਕੇਰਲਾ ਦੇ ਵਿੱਚ ਮੌਜੂਦ ਸੀ, ਪਰ ਅੱਜ ਅਸੀਂ ਇਸ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਡਰਾਈਵਰ ਤੇ ਕੀਤੀ ਜਾਵੇਗੀ ਅਤੇ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਇਸ ਪਰਿਵਾਰ ਦੀ ਮਦਦ ਕੀਤੀ ਜਾਵੇਗੀ।
ਪਹਿਲਾਂ ਸਾਡੇ ਵਿਧਾਨ ਸਭਾ ਹਲਕੇ ਅਜਨਾਲੇ ਦਾ ਕੋਟਲੀ ਅੰਬ ਪਿੰਡ ਹੈ। ਇਹ ਸਾਡਾ ਪਰਿਵਾਰ ਹੈ, ਮੋਟਰਸਾਈਕਲ ਤੇ ਜਾ ਰਹੇ ਸੀਗੇ ਵਿਚਾਰੇ ਤੇ ਸਕੂਲ ਦੀ ਇੱਕ ਬੱਸ ਦੇ ਨਾਲ ਜਿਹੜਾ ਐਕਸੀਡੈਂਟ ਹੋ ਗਿਆ, ਚਾਰ ਜੀ ਮੌਕੇ ਤੇ ਮਰ ਗਏ। ਇੱਕੋ ਪਰਿਵਾਰ ਦੇ ਚਾਰ ਜੀ ਵਿਚਾਰੇ ਚਲੇ ਗਏ। ਸੋ ਮੈਂ ਬਾਹਰ ਸੀਗਾ, ਕੇਰਲਾ ਗਿਆ ਸੀਗਾ ਤੇ ਮੈਂ ਆ ਕੇ ਹੁਣ ਅੱਜ ਅਫਸੋਸ ਕਰਨ ਆਇਆ, ਦੁੱਖ ਸਾਂਝਾ ਕਰਨ ਆਇਆ। ਬਾਕੀ ਮੈਂ ਇਹਨਾਂ ਨੂੰ ਕਿਹਾ ਕਿ ਕਾਨੂੰਨੀ ਕਾਰਵਾਈ ਜਿਹੜੀ ਡਰਾਈਵਰ ਦੀ ਅਣਗਹਿਲੀ ਆ, ਜੋ ਵੀ ਆ, ਉਹ ਵੀ ਕਰਾਂਗੇ ਤੇ ਇਸ ਪਰਿਵਾਰ ਦੀ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਆਪਾਂ ਸਰਕਾਰੀ ਤੌਰ ਤੇ ਵੀ ਹਰ ਤਰ੍ਹਾਂ ਦੀ ਮਦਦ ਕਰਾਂਗੇ। ਉਹ ਮੈਂ ਪਰਿਵਾਰ ਨੂੰ ਕਿਹਾ। ਬਸ ਮੈਂ ਮੈਂ ਇਹਨਾਂ ਨੂੰ ਇਹ ਕਹਿਣਾ ਹੈ ਕਿ ਸਰਕਾਰ ਵੀ ਤੁਹਾਡੇ ਨਾਲ ਆ ਤੇ ਮੈਂ ਜਾਤੀ ਤੌਰ ਤੇ ਵੀ, ਪਰਿਵਾਰਕ ਤੌਰ ਤੇ ਵੀ ਇਹਨਾਂ ਦੇ ਨਾਲ ਆ। ਪਰਿਵਾਰ ਉਹਨੂੰ ਤਾੜਦਾ ਵੀ ਆ, ਮੈਂ ਤਾਂ ਇਹੀ ਮਿਸਾਲ ਪੈਦਾ ਕਰ ਦੇਣੀ ਆਪਾਂ, ਇਹਦੀ ਮਿਸਾਲ ਪੈਦਾ ਕਰ ਦੇਣੀ। ਮੈਂ ਸੱਚ ਨੂੰ ਕਿਹਾ ਪਤਾ ਕਰੋ, ਬੱਸ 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 ਪੱਕੀ ਸੀਲ ਕਰ ਦੋ, ਉਹਦੇ ਸਕੂਲ ਤੇ ਪਰਚਾ ਕਰੋ ਨਾਲ ਸਕੂਲ ਦਾ ਜਿਹੜਾ ਬੰਦਾ, ਸਕੂਲ ਵਾਲਾ ਮਾਲਕ ਬੱਸ ਵਾਲਾ ਤੇ ਸ਼ਾਇਦ ਇਹੀ ਕਹਿੰਦੇ ਜਿਹੜਾ ਡਰਾਈਵਰ ਸੀਗਾ, ਪਰ ਸਕੂਲ ਦੀ ਗਲਤੀ ਆ ਵੀ ਉਹਨਾਂ ਨੇ ਇਦਾਂ ਦੀ ਵੈਨ ਲਾਈ ਹੈ। ਸਕੂਲ ਦੀ ਡਿਊਟੀ ਹੈ ਸਰ ਕਿ ਉਹਨਾਂ ਨੇ ਜਿਹੜਾ ਆਵਾਜਾਈ ਲਈ ਬੱਚਿਆਂ ਦੇ ਸਾਧਨ ਹੈ, ਜਦੋਂ ਲੋਕ ਫੀਸਾਂ ਦਿੰਦੇ ਆ, ਸਭ ਕੁਝ ਕਰਦੇ ਆ, ਤੇ ਸਹੀ ਬੱਸਾਂ ਲਾਉਣ। ਇਹ ਥੋੜਾ ਕਿ ਜੋ ਟੁੱਟੀ ਭੱਜੀ ਬੱਸ ਆ ਲਿਆ ਕੇ ਤੁਸੀਂ ਸਕੂਲ ਤੇ ਲਾ ਦਿਓ, ਕਿੰਨਾ ਰਿਸਕੀ ਕੰਮ ਆ। ਚਾਰ ਜੀ ਮਰ ਗਏ ਯਾਰ, ਨਿੱਕੀ ਜੀ ਉਹਨਾਂ ਦੀ ਗਲਤੀ ਦੇ ਨਾਲ ਪਰਿਵਾਰ ਉੱਜੜ ਗਿਆ, ਸਾਰਾ ਘਰ ਖਾਲੀ ਹੋ ਗਿਆ। ਉਹ ਵੀ ਸਾਰੀ ਜਾਂਚ ਮੈਂ ਇਹਨਾਂ ਨੂੰ ਕਿਹਾ ਕਰੋ ਤੇ ਉਹਨਾਂ ਦੇ ਵੀ ਨਾਲ ਪਰਚਾ ਕਰੋ।
ਹੋਰਨਾਂ ਸਕੂਲਾਂ ਨੂੰ ਕੀ ਤੁਹਾਡੀ?
ਨਹੀਂ, ਹੋਰਨਾਂ ਸਕੂਲਾਂ ਨੂੰ ਇਹ ਬੇਨਤੀ ਆ ਕਿ ਬਈ ਤੁਸੀਂ ਆਪਣੇ ਵਹੀਕਲ ਨੂੰ ਜਦੋਂ ਮਤਲਬ ਕਰਦੇ ਹੋ, ਰੈਂਟਲ ਲੈਂਦੇ ਹੋ, ਤੇ ਉਹਦੇ ਕਾਗਜ਼ਾਤ ਪੂਰੇ ਦੇਖੋ, ਉਹਦੇ ਕਾਗਜ਼ਾਤ ਦੇਖੋ, ਉਹਦੀ ਮਤਲਬ ਜਿਹੜੀ ਆ ਬੱਸ ਦੀ ਜਿਹੜੀ ਪੂਰੀ ਉਹਦਾ ਦੇਖੋ ਮੁਰੰਮਤ ਵਗੈਰਾ ਹਰ ਚੀਜ਼ ਹੈਗੀ ਆ, ਬੱਸ ਕਿੰਨੀ ਪੁਰਾਣੀ ਆ। ਤੁਹਾਨੂੰ ਉਹ ਵੇਖਣੀ ਪਊ। ਬਹੁਤ ਸਾਰੇ ਸਕੂਲਾਂ ਦੀਆਂ ਬੱਸਾਂ ਪੰਦਰਾਂ ਪੰਦਰਾਂ ਸਾਲ ਪੁਰਾਣੀਆਂ, ਜਿਹੜੀਆਂ ਪ੍ਰਾਈਵੇਟ ਸਕੂਲਾਂ ਵਾਲਿਆਂ ਨੇ ਬਣਾਈਆਂ, ਜਦੋਂ ਕਿ ਪੰਦਰਾਂ ਸਾਲ ਬੱਸ ਤੇ ਕਿੱਥੇ ਚੱਲਣੀ ਹੁੰਦੀ ਆ। ਸੋ ਬੱਸ ਜਿਹੜੀ ਆ ਜੋ ਕਾਨੂੰਨ ਕਹਿੰਦਾ, ਜੋ ਮਤਲਬ ਜਿਹੜਾ ਸਾਡਾ ਟਰਾਂਸਪੋਰਟ ਕਾਨੂੰਨ ਕਹਿੰਦਾ, ਉਹਦੇ ਅਨੁਸਾਰ ਬੱਸ ਮਤਲਬ ਪਰਫੈਕਟ ਹੋਣੀ ਚਾਹੀਦੀ ਹੈ, ਫਿਰ ਉਹਨੂੰ ਇਹਦੇ ਕੰਮ ਤੇ ਲਾਉਣਾ ਚਾਹੀਦਾ, ਕਿਉਂਕਿ ਬਹੁਤ ਰਿਸਕੀ ਕੰਮ ਆ ਇਹ। ਤਾਂ ਚਲੋ ਦੂਜੇ ਮਰ ਗਏ, ਬੱਚੇ ਵੀ ਤੇ ਵਿਚਾਰੇ ਵਿੱਚ ਬੈਠੇ ਹੁੰਦੇ ਆ।
ਕਈ ਲੋਕ ਜਗਾੜੂ ਵਾਹਨ ਵੀ ਚਲਾਉਂਦੇ ਆ।
ਨਹੀਂ ਨਹੀਂ, ਜਗਾੜੂਆਂ ਨੂੰ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ। ਉਹ ਸਾਰੇ ਮੈਂ ਮਤਲਬ ਲਾਲਜੀਤ ਭੁੱਲਰ ਜੀ ਸਾਡੇ ਮੰਤਰੀ ਆ, ਉਹਨਾਂ ਨੂੰ ਮੈਂ ਲਿਖ ਕੇ ਭੇਜੂੰਗਾ, ਇਸ ਅਜਨਾਲਾ ਤਹਿਸੀਲ ਦੇ ਵਿੱਚ ਜਿੱਥੇ ਕਿਤੇ ਵੀ ਜਗਾੜੂ ਵਾਹਨ ਹੋਏ, ਉਹ ਸਾਰਿਆਂ ਤੇ ਪਾਬੰਦੀ ਲਾਓ।